ये देश में पहली बार हुआ है कि दूध का समर्थन मूल्य दिया गया है, न्यूनतम समर्थन मूल्य। किसानों को दूध उत्पादन बढ़ाने के लिए प्रोत्साहित करने के उद्देश्य से मैं एक अप्रैल दो हज़ार चौबीस से गाय तथा भैंस के दूध के न्यूनतम समर्थन मूल्य को गाय के न्यूनतम समर्थन मूल्य को अठतीस रुपये से बढ़ाकर पैंतालीस रुपये करने की घोषणा करता हूं। भैंस के दूध को अठतीस रुपये से बढ़ाकर मैं पचपन रुपये करने की घोषणा करता हूं।
ਦੋਸਤੋ, ਇਹ ਹੁੰਦੇ ਨੇ ਇਹੋ ਜਿਹੇ ਅਸਲ ਦੇ ਵਿੱਚ ਆਪਣੇ ਲੋਕਾਂ ਦਾ ਕੁਝ ਸੋਚਣ ਵਾਲੇ ਮੰਤਰੀ, ਜਿਨ੍ਹਾਂ ਨੇ ਹਿਮਾਚਲ ਦੇ ਵਿੱਚ ਇਹ ਵੀਡੀਓ ਤੁਸੀਂ ਵੇਖੀ ਜਾਂਦੇ ਹੋ, ਸੱਤ ਰੁਪਏ ਪ੍ਰਤੀ ਕਿਲੋ ਗਾਂ ਦੇ ਦੁੱਧ ਦਾ ਰੇਟ ਵਧਾ ਕੇ ਐਮਐਸਪੀ ਬੰਨ੍ਹ ਦਿੱਤੀ ਏ ਤੇ ਦਸ ਰੁਪਏ ਪ੍ਰਤੀ ਕਿਲੋ ਮੱਝ ਦਾ ਦੁੱਧ ਜਿਹੜਾ ਪਹਿਲੇ ਰੇਟ ਦੇ ਨਾਲੋਂ ਵਧਾ ਕੇ ਐਮਐਸਪੀ ਜਿਹੜੀ ਦੁੱਧ ਦੀ ਉਹ ਤੈਅ ਕਰ ਦਿੱਤੀ ਏ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਦੁੱਧ ਪ੍ਰੋਡਿਊਸ ਹੁੰਦਾ ਹੈ। ਪੰਜਾਬ ਦੇ ਕਿਸਾਨ ਜਿਹੜੇ ਨੇ ਉਹ ਪਸ਼ੂ ਵੇਚੀ ਜਾਂਦੇ ਨੇ ਧੜਾ ਧੜ। ਦੁੱਧ ਦਾ ਰੇਟ ਵਧੀਆ ਨਾ ਮਿਲਣ ਦੇ ਕਾਰਨ ਹਿਮਾਚਲ ਦੇ ਵਿੱਚੋਂ ਇਹ ਜਿਹੜੀ ਖਬਰ ਜਦੋਂ ਦੀ ਆਈ ਹੈ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਪਸ਼ੂ ਪਾਲਕ ਜਿਹੜੇ ਨੇ ਉਹਨਾਂ ਦਾ ਦੁੱਧ ਦੇ ਰੇਟ ਨੂੰ ਲੈ ਕੇ ਬਹੁਤ ਸਾਰੀਆਂ ਵੱਖ-ਵੱਖ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਉੱਥੇ ਧਰਨੇ ਮੁਜ਼ਾਹਰੇ ਜਾਂ ਮੰਗ ਜਿਹੜੀ ਆਪਣੀ ਉਹ ਰੱਖਣੀ ਸ਼ੁਰੂ ਕੀਤੀ ਹੈ ਕਿ ਪੰਜਾਬ ਦੇ ਵਿੱਚ ਦੁੱਧ ਦਾ ਰੇਟ ਵਧਣਾ ਚਾਹੀਦਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਆਪਣੇ ਮੰਤਰੀ ਜਿਹੜੇ ਆਪਾਂ ਚੁਣੇ ਨੇ ਉਹਨਾਂ ਨੂੰ ਵੀ ਕੁਝ ਇੱਦਾਂ ਦੇ ਫੈਸਲੇ ਲੈਣੇ ਚਾਹੀਦੇ ਨੇ, ਪੰਜਾਬ ਦੇ ਵਿੱਚ ਦੁੱਧ ਦਾ ਰੇਟ ਵਧਣਾ ਚਾਹੀਦਾ ਹੈ ਜਾਂ ਨਹੀਂ ਵਧਣਾ ਚਾਹੀਦਾ? ਕਮੈਂਟਾਂ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ ਜੇ। ਵੀਡੀਓ ਨੂੰ ਹੋਰ ਕਿਸਾਨਾਂ ਦੇ ਨਾਲ ਜ਼ਰੂਰ ਸ਼ੇਅਰ ਵੀ ਕਰਨਾ। ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।